ਨਰਿੰਦਰਜੀਤ ਸਿੰਘ, ਮੈਨੇਜਰ, ਗੁਰਦੁਆਰਾ ਦੇਗਸਰ ਕਟਾਣਾ ਸਾਹਿਬ।
ਸਰ, ਅੱਜ ਕਿੱਥੇ ਪਹੁੰਚੇ ਹੋ, ਕਾਹਦੇ ਲਈ ਪਹੁੰਚੇ ਹੋ?
ਅਸੀਂ ਅੱਜ ਇਹ ਲੁਧਿਆਣਾ ਸਿਲਵਰ ਆਰਕ ਸਿਨੇਮਾ, ਜਿੱਥੇ ਕਿ ਐਮਰਜੈਂਸੀ ਫਿਲਮ ਅੱਜ ਰਿਲੀਜ਼ ਹੋਣੀ ਸੀ, ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਇਹ ਫਿਲਮ ਹੈ ਇਹਨੂੰ ਬੰਦ ਕਰਾਉਣ ਸੰਬੰਧੀ ਸਾਰਾ ਸਟਾਫ ਅੱਜ ਗੁਰਦੁਆਰਾ ਮਾਛੀਵਾੜਾ ਸਾਹਿਬ, ਗੁਰਦੁਆਰਾ ਰੇਰੂ ਸਾਹਿਬ ਤੇ ਗੁਰਦੁਆਰਾ ਕਟਾਣਾ ਸਾਹਿਬ ਦਾ ਸਟਾਫ ਸਾਰਾ ਇੱਥੇ ਪਹੁੰਚਿਆ। ਇਹ ਫਿਲਮ ਅੱਜ ਅਸੀਂ ਇੱਥੇ ਬੰਦ ਕਰਾ ਦਿੱਤੀ ਗਈ ਹੈ।
ਤੇ ਹੁਣ ਜਦ ਫਿਲਮ ਕਿਤੇ ਵੀ ਲੁਧਿਆਣੇ 'ਚ ਰਿਲੀਜ਼ ਨਹੀਂ ਹੋਣ ਦੋਗੇ?
ਇਹ ਪੰਜਾਬ ਭਰ ਵਿੱਚ ਇਹ ਫਿਲਮ ਕਿਤੇ ਵੀ ਰਿਲੀਜ਼ ਨਹੀਂ ਹੋਵੇਗੀ।
ਤੇ ਲੁਧਿਆਣੇ 'ਚ ਹੋਰ ਕਿਹੜੇ ਥੀਏਟਰ ਨੇ ਜਿੱਥੇ ਤੁਸੀਂ?
ਲੁਧਿਆਣਾ ਦੇ ਜਿੰਨੇ ਵੀ ਥੀਏਟਰ ਨੇ, ਜਿੱਥੇ ਵੀ ਇਹ ਫਿਲਮ ਲੱਗਣੀ ਸੀ, ਸਾਡੇ ਸਾਰੇ ਸਟਾਫ ਉੱਥੇ ਵੱਖੋ ਵੱਖਰੀ ਡਿਊਟੀ ਨਿਭਾ ਰਿਹਾ ਹੈ। ਕਿਸੇ ਵੀ ਲੁਧਿਆਣੇ 'ਚ ਕਿਸੇ ਵੀ ਸਿਨੇਮਾ ਘਰ ਵਿੱਚ ਇਹ ਫਿਲਮ ਅੱਜ ਫਿਲਹਾਲ ਦੀ ਘੜੀ ਰਿਲੀਜ਼ ਨਹੀਂ ਹੋਈ। ਜੇਕਰ ਅੱਗੋਂ ਤੋਂ ਇਹ ਕੱਲ੍ਹ ਨੂੰ ਜਾਂ ਪਰਸੋਂ ਰਿਲੀਜ਼ ਕਰਦੇ ਨੇ ਤਾਂ ਇਸੇ ਤਰ੍ਹਾਂ ਹੀ ਸਾਡਾ ਰੋਸ ਪ੍ਰਦਰਸ਼ਨ ਜਾਰੀ ਰਹੇਗਾ।
ਯਾਨੀ ਕਿ ਜਿਹੜੇ ਥੀਏਟਰ ਮਾਲਕ ਹੈ ਉਹਨਾਂ ਨੂੰ ਵੀ ਵਿਰੋਧ ਦਾ ਸਾਹਮਣਾ ਕਰਨਾ ਪਏਗਾ।
ਹਾਂ ਜੀ ਹਾਂ, ਇਹ ਬਿਲਕੁਲ ਜਿਹੜੇ ਥੀਏਟਰ ਮਾਲਕ ਨੇ ਉਹ ਇਸ ਫਿਲਮ ਨੂੰ ਵਿਵਾਦਿਤ ਫਿਲਮ ਹੈ, ਪਹਿਲੀ ਨੂੰ ਬੰਦ ਕਰ ਦੇਣਾ ਤਾਂ ਕਿ ਜੋ ਕਿ ਕੋਈ ਵਾਦ ਵਿਵਾਦ ਨਾ ਖੜਾ ਹੋ ਸਕੇ।
ਇਸ ਫਿਲਮ ਦਾ ਵਿਰੋਧ ਕੀਤਾ ਕਿਉਂ ਜਾ ਰਿਹਾ ਹੈ? ਚਾਹੇ ਦਿਖਾਇਆ ਕੀ ਗਿਆ?
ਇਹ ਜਿਹੜੀ ਐਮਰਜੈਂਸੀ ਫਿਲਮ ਆ, ਇਹ ਇੱਕ ਧਰਮ ਨੂੰ ਟਾਰਗੇਟ ਕਰਕੇ ਬਣਾਈ ਗਈ ਹੈ। ਅਸੀਂ ਨਹੀਂ ਚਾਹੁੰਦੇ ਵੀ ਫਿਲਮਾਂ ਬਣਨ, ਪਰ ਉਹ ਫਿਲਮਾਂ ਇਸ ਤਰ੍ਹਾਂ ਬਣਨ ਜੋ ਕਿ ਸੇਧ ਦੇਣ। ਇਹ ਫਿਲਮ ਜਾਣਬੁੱਝ ਕੇ ਕੰਗਣਾ ਰਣੌਤ ਵੱਲੋਂ, ਇੱਕ ਭਾਜਪਾ ਦੀ ਸੰਸਦ ਹੈ ਜੋ, ਉਸਨੇ ਜਾਣਬੁੱਝ ਕੇ ਸਿੱਖਾਂ ਦੀ ਕਿਰਦਾਰ ਕੁਸ਼ੀ ਕੀਤੀ ਗਈ ਹੈ ਫਿਲਮ ਵਿੱਚ ਤੇ ਸਿੱਖਾਂ ਦੇ ਕਿਰਦਾਰ ਨੂੰ ਬਹੁਤ ਮਾੜਾ ਦਰਸਾਇਆ ਗਿਆ। ਇਸ ਕਰਕੇ ਇਹ ਫਿਲਮ ਸਰਕਾਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਪਹਿਲਾਂ ਤਾਂ ਬਣਨ ਨਹੀਂ ਦੇਣੀ ਚਾਹੀਦੀਆਂ। ਸੈਂਸਰ ਬੋਰਡ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜਾ ਸੈਂਸਰ ਬੋਰਡ ਹੈ ਉਹ 'ਚ ਹਰੇਕ ਧਰਮ ਦਾ ਨੁਮਾਇੰਦਾ ਇੱਕ ਜ਼ਰੂਰ ਲੈਣਾ ਚਾਹੀਦਾ, ਤਾਂ ਕਿ ਜਿਹੜੇ ਧਰਮ ਦੀ ਫਿਲਮ ਬਣਦੀ ਆ ਉਹ ਬੰਦਾ ਉਸ ਨੂੰ ਦੇਖੇ, ਉਹ ਵਿਅਕਤੀ ਦੇਖਣ, ਜੇ ਕੋਈ ਇਤਰਾਜ਼ ਆ ਉਹਨੂੰ ਬੰਦ ਕਰ ਦੇਣ। ਇਸ ਕਰਕੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਭੜਕਾਉਣ ਵਾਸਤੇ ਫਿਲਮ ਜਾਣਬੁੱਝ ਕੇ ਰਿਲੀਜ਼ ਕੀਤੀ ਜਾ ਰਹੀ ਹੈ।
ਫਿਲਮ ਦਾ ਪਹਿਲਾਂ ਵੀ ਵਿਰੋਧ ਹੋਇਆ ਸੀ, ਫਿਲਮ ਤੇ ਰੋਕ ਵੀ ਲਗਾ ਦਿੱਤੀ ਗਈ ਸੀ। ਅਜੇ ਕੀ ਹੋਇਆ ਵੀ ਕੁਝ ਸਮਾਂ ਫਿਰ ਤੋਂ ਰਿਲੀਜ਼ ਕਰਨ ਦੀ ਪਰਮਿਸ਼ਨ ਦਿੱਤੀ ਗਈ?
ਇਹ ਦੇਖੋ, ਇਹ ਜਿਹੜੀਆਂ ਸਰਕਾਰਾਂ ਨੇ ਜਾਂ ਇਹ ਸਾਡੇ ਸੈਂਸਰ ਬੋਰਡ ਨੇ, ਇਹ ਇਹਨਾਂ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ ਹੈ। ਇਹ ਵਿਵਾਦਿਤ ਫਿਲਮਾਂ ਨੂੰ ਜਾਣਬੁੱਝ ਕੇ ਇੱਕ ਤਰ੍ਹਾਂ ਦਾ ਲਾਂਚ ਕਰਦੇ ਨੇ ਵੀ ਸਾਡੀ ਪ੍ਰਮੋਸ਼ਨ ਹੋਊਗੀ, ਪਬਲਿਸਿਟੀ ਹੋਊਗੀ, ਪਰੰਤੂ ਇਹ ਫਿਲਮਾਂ ਕਿਤੇ ਨਾ ਕਿਤੇ ਸਿੱਖ ਧਰਮ ਦੀ ਕਿਰਦਾਰ ਕੁਸ਼ੀ ਕਰਦੀਆਂ ਨਜ਼ਰ ਆ ਰਹੀਆਂ ਨੇ।
ਜਸਵੀਰ ਸਿੰਘ, ਮੈਨੇਜਰ, ਗੁਰਦੁਆਰਾ ਚਰਨ ਕਮਲ ਸਾਹਿਬ ਮਾਛੀਵਾੜਾ।
ਸਰ, ਅੱਜ ਥੀਏਟਰ ਦੇ ਬਾਹਰ ਪਹੁੰਚੇ ਹੋ, ਕਿਹੜੇ ਫਿਲਮ ਦਾ ਵਿਰੋਧ ਕਰ ਰਹੇ ਹੋ ਤੇ ਕਿਉਂ ਕਰ ਰਹੇ ਹੋ?
ਇਹ ਕੰਗਣਾ ਰਣੌਤ ਨਾਲ ਫਿਲਮ ਐਮਰਜੈਂਸੀ ਬਣਾਈ ਆ, ਜਿਸ ਵਿੱਚ ਸਿੱਖ ਕਿਰਦਾਰ ਦੀ ਖੁਦਕੁਸ਼ੀ ਕੀਤੀ ਗਈ ਹੈ, ਜੋ ਕਿ ਸਿੱਖ ਧਰਮ ਵਾਸਤੇ ਬਹੁਤ ਮਾੜਾ ਪ੍ਰਚਾਰ ਹੈ, ਇਸ ਕਰਕੇ ਇਹਦਾ ਵਿਰੋਧ ਕੀਤਾ ਜਾ ਰਿਹਾ। ਇਹ ਫਿਲਮ ਬੰਦ ਕਰਾਉਣ ਵਾਸਤੇ ਅਸੀਂ ਮਾਲ ਦੇ ਵਿੱਚ ਆਏ ਤੇ ਫਿਲਮ ਬੰਦ ਹੋ ਗਈ ਆ, ਪਰ ਜਦ ਤੱਕ ਇਹ ਫਿਲਮ ਪ੍ਰਸ਼ਾਸਨ ਤੇ ਮਾਲਕ ਆਸ਼ਵਾਸਨ ਨਹੀਂ ਦਿੰਦੇ ਵੀ ਫਿਲਮ ਅੱਗੇ ਤੋਂ ਨਹੀਂ ਲੱਗੇਗੀ, ਓਨਾ ਤੱਕ ਵਿਰੋਧ ਪ੍ਰਦਰਸ਼ਨ ਜਾਰੀ ਰਹੂਗਾ।
ਤੁਹਾਡੇ ਵੱਲੋਂ ਪਹਿਲਾਂ ਵੀ ਚੇਤਾਵਨੀ ਦਿੱਤੀ ਗਈ ਸੀ, ਪਰ ਉਸ ਦੇ ਬਾਵਜੂਦ ਵੀ ਪੰਜਾਬ ਵਿੱਚ ਫਿਲਮ ਨੂੰ ਕਿਉਂ ਰਿਲੀਜ਼?
ਹਾਂਜੀ। ਹਾਂ, ਪਹਿਲਾਂ ਵੀ ਮੰਗ ਪੱਤਰ ਦਿੱਤੇ ਗਏ ਸੀਗੇ ਵੀ, ਫਿਰ ਵੀ ਇਹਨਾਂ ਨੇ ਫਿਲਮ ਲਗਵਾਤੀ, ਪਰ ਜੋ ਕਿ ਨਹੀਂ ਲਾਣੀ ਚਾਹੀਦੀ ਸੀ। ਇਸ ਨਾਲ ਸਿੱਖਾਂ ਦੀਆਂ ਭਾਵਨਾਵਾਂ ਭੜਕ ਸਕਦੀਆਂ ਨੇ ਤੇ ਇਹਦਾ ਨੁਕਸਾਨ ਬਹੁਤ ਹੋ ਸਕਦਾ ਹੈ। ਧਰਨੇ ਲੱਗਣਗੇ, ਸੜਕਾਂ ਜਾਮ ਹੋਣਗੀਆਂ, ਜੋ ਕਿ ਹਾਲਾਤ ਖਰਾਬ ਵੀ ਹੋ ਸਕਦੇ ਹਨ।
ਮਤਲਬ ਪ੍ਰਸ਼ਾਸਨ ਨੂੰ ਚੇਤਾਵਨੀ ਦੇ ਰਹੇ ਹੋ?
ਬਿਲਕੁਲ ਜੀ।